ਪਾਸੇ ਸਰਕਾਰ ਕਹਿ ਰਹੀ ਹੈ, ਕਿਸਾਨ ਕਹਿ ਰਹੇ ਨੇ ਕਿ ਰਸਾਇਣ ਖਾਦਾਂ ਬੰਦ ਕਰੋ, ਆਰਗੈਨਿਕ ਸ਼ੁਰੂ ਕਰੋ। ਮਤਲਬ ਕਿਉਂ ਨਹੀਂ ਕਿਸਾਨ ਚਾਹੁੰਦਾ, ਰਸਾਇਣ ਖਾਦਾਂ ਦਾ ਖਹਿੜਾ ਛੱਡ ਰਿਹਾ?
ਦੇਖੋ, ਇਹ ਇੱਕ ਵੱਡਾ ਨੀਤੀ ਦਾ ਮਾਮਲਾ ਹੈ। ਇਹਦੇ ਵਿੱਚ ਅਸੀਂ ਸਮਝਦੇ ਹਾਂ ਵੀ ਜੇਕਰ ਕਿਸਾਨਾਂ ਦੀ ਫਸਲ ਦਾ ਪੂਰਾ ਮੁੱਲ ਮਿਲੇ ਤਾਂ ਉਹਦੇ ਨਾਲ ਕਿਸਾਨ ਨੇ ਜਿਹੜੇ ਮੁਨਾਫੇ ਵਾਲੇ ਧੰਦੇ ਵਿੱਚ ਜਾ ਰਹੇ। ਜਦੋਂ ਹੁਣ ਸਾਡੀ ਧਰਤੀ ਨਸ਼ੇ 'ਤੇ ਲੱਗੀ ਹੋਈ ਹੈ, ਉਹ ਰਸਾਇਣਿਕ ਖਾਦਾਂ ਤੋਂ ਬਿਨਾਂ ਕੋਈ ਪੈਦਾਵਾਰ ਨਹੀਂ ਦੇ ਰਹੀ ਗੀ। ਉਹਦੇ ਵਿੱਚ ਜੇ ਕੋਈ ਕਿਸਾਨ ਜੈਵਿਕ ਖਾਦ ਦੀ ਵਰਤੋਂ ਵੀ ਕਰਦਾ ਤਾਂ ਉਹਨੂੰ ਭਾਅ ਮਿਲਦਾ ਨਹੀਂ ਹੈਗਾ ਅਤੇ ਉਹਦੀ ਫਸਲ ਹੈ ਜਿਹੜੀ ਘੱਟ ਹੁੰਦੀ ਹੈ, ਉਹ ਘਾਟੇ ਦੇ ਵਿੱਚ।
ਕਿ ਫਾਇਦਾ ਲੈਣ ਵਾਸਤੇ ਧਰਤੀ ਨੂੰ ਜ਼ਹਿਰੀਲਾ ਕੀਤਾ ਜਾਣਾ ਕਿੰਨਾ ਕੁ ਸੰਭਵ ਹੈ ਜੀ?
ਇਹ ਬਿਲਕੁਲ ਗਲਤ ਹੈ। ਅਸੀਂ ਮੁੱਢ ਤੋਂ ਹੀ ਮੰਗ ਕਰਦੇ ਆ ਰਹੇ ਹਾਂ ਇਸ ਗੱਲ ਦੀ ਵੀ ਜਿਹੜੀਆਂ ਇਹ ਖਾਦਾਂ ਦੀ ਥਾਂ 'ਤੇ ਕੁਦਰਤੀ ਖੇਤੀ ਵਾਲੇ ਪਾਸੇ ਸਾਨੂੰ ਪਰਤਣਾ ਚਾਹੀਦਾ ਅਤੇ ਜੈਵਿਕ ਖਾਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਪਰ ਸਰਕਾਰ ਹੈ ਜਿਹੜੀ ਇੱਧਰਲੇ ਪਾਸੇ ਨੂੰ ਆ ਰਹੀ ਨਹੀਂ ਗੀ, ਉਹਨਾਂ ਨੂੰ ਬੜਾਵਾ ਨਹੀਂ ਦੇ ਰਹੀ।
ਸਰਕਾਰ, ਤੁਸੀਂ ਸਰਕਾਰ ਨੂੰ ਹਰੇਕ ਆਪਣੀ ਤਾਂ ਮੰਗ ਮਨਵਾ ਸਕਦੇ ਹੋ, ਬਟ ਕਿਤੇ ਨਾ ਕਿਤੇ ਜਿਹੜੀ ਰਸਾਇਣ ਖਾਦਾਂ ਦੀ ਫੈਕਟਰੀਆਂ ਬੰਦ ਕਰਨੀਆਂ, ਉੱਥੇ ਜਿਹੜੇ ਡੀਲਰ ਨੇ ਉਹਨਾਂ ਨੂੰ ਬੰਦ ਕਰਨਾ, ਇਸ ਵਾਸਤੇ ਕਿਉਂ ਨਹੀਂ ਚੱਕ ਚੱਲ ਚਾਹੀਦਾ?
ਦੇਖੋ, ਇਹ ਇੱਕ ਬਹੁਤ ਬਹੁਤ ਵੱਡਾ ਮਾਮਲਾ ਹੈ। ਜਿਹੜੀਆਂ ਰਸਾਇਣਿਕ ਖਾਦਾਂ ਨੇ ਜਾਂ ਕੀੜੇਮਾਰ ਦਵਾਈਆਂ ਨੇ, ਇਹਨਾਂ ਦੇ ਉੱਤੇ ਮਲਟੀਨੈਸ਼ਨਲ ਕਾਰਪੋਰੇਸ਼ਨਾਂ ਨੇ ਜਿਹੜੀਆਂ, ਉਹਨਾਂ ਦਾ ਕਬਜ਼ਾ। ਇਹ ਵੱਖ ਵੱਖ ਦੇਸ਼ਾਂ ਦੇ ਵਿੱਚੋਂ, ਅਮਰੀਕਾ, ਕੈਨੇਡਾ, ਉਹ ਜਾਪਾਨ ਵਗੈਰਾ ਤੋਂ ਆਉਂਦੀਆਂ ਨੇ। ਉਹਨਾਂ ਦੇ ਅਰਬਾਂ ਖਰਬਾਂ ਰੁਪਏ ਦੇ ਜਿਹੜੇ ਇਨਵੈਸਟਮੈਂਟ ਇਹਦੇ ਵਿੱਚ ਹੋਈ ਹੋਈ ਹੈ। ਇਸ ਕਰਕੇ ਇਹਦੇ ਵਾਸਤੇ ਇੱਕ ਵੱਡੀ ਲਾਮਬੰਦੀ ਦੀ ਲੋੜ ਹੈ, ਜਿਹੜੀ ਅਸੀਂ ਲੋਕਾਂ ਨੂੰ ਸੁਨੇਹਾ ਦੇ ਕੇ ਕਰ ਰਹੇ ਹਾਂ।
ਉਗਰਾਹਾਂ ਦੇ ਨਾਲ ਜੁੜੇ ਹੋਏ ਕਿਸਾਨ ਚਾਹੇ 1000 ਹੋਣ, ਚਾਹੇ 2000 ਹੋਣ, ਚਾਹੇ 10,000 ਹੋਣ, ਉਹਨਾਂ ਜਿਹੜੇ ਆਪਣੇ ਨਾਲ ਜੁੜੇ ਹੋਏ ਕਿਸਾਨ, ਉਹਨਾਂ ਨੂੰ ਤਾਂ ਇਸ ਚੀਜ਼ ਦਾ ਲਾਮਬੰਦ ਕੀਤਾ ਜਾ ਸਕਦਾ ਨਾ।
ਹਾਂ, ਇਹ ਤੁਹਾਡੀ ਗੱਲ ਠੀਕ ਹੈ ਕਿ ਕੀਤਾ ਜਾ ਸਕਦਾ, ਪਰ ਜਿਹੜਾ ਸਾਰਿਆਂ ਤੋਂ ਪਹਿਲਾਂ ਜਿਹੜੀ ਰੋਟੀ ਦੀ ਲੋੜ ਹੈ, ਢਿੱਡ ਭਰਨ ਵਾਸਤੇ ਰੋਟੀ ਚਾਹੀਦੀ ਹੈ, ਅਨਾਜ ਚਾਹੀਦਾ। ਜੇ ਕਿਸਾਨ ਜੈਵਿਕ ਖਾਦ ਦੀ ਵਰਤੋਂ ਕਰਕੇ ਕੁਛ ਬੀਜ ਵੀ ਲਊਗਾ ਤਾਂ ਉਹਦਾ ਢਿੱਡ ਨਹੀਂ ਭਰਦਾ ਹੈਗਾ। ਉਹਦੇ ਬਾਅਦ ਉਹਨੂੰ ਹੋਰ ਵੀ ਆਪਣੇ ਬੱਚੇ ਵੀ ਪੜ੍ਹਾਉਣੇ ਨੇ, ਉਹਨੇ ਆਪਦੇ ਕੋਈ ਘਰਾਂ ਦੇ ਵਿੱਚ ਵਿਆਹ ਵੀ ਕਰਨੇ ਨੇ, ਆਪਣਾ ਮਕਾਨ ਵੀ ਬਣਾਉਣਾ, ਉਹਦੇ ਵਿੱਚ ਉਹ ਆਮਦਨ ਨਹੀਂ ਹੋ ਰਹੀ ਅਜੇ, ਕਿਉਂਕਿ ਅਜੇ ਤਾਂ ਰਸਾਇਣਿਕ ਖਾਦਾਂ ਵਰਤ ਕੇ ਵੀ ਕਿਸਾਨ ਆ ਜਿਹੜਾ ਉਹ ਘਾਟੇ ਦੇ ਵਿੱਚ ਜਾ ਰਿਹਾ।
ਲੰਬੀ ਕਰਨੀ 2 ਮਿੰਟ, 4 ਮਿੰਟ।
ਹਾਂ, ਕੋਈ ਨੀ, ਮੇਰਾ ਚੱਲਦਾ, ਇੱਕ ਚੱਲ, ਇੱਕ ਚਲਾ ਲਾ, ਇੱਕ ਚਲਾ ਲਾ, ਇੱਕ।
ਉਹੀ ਚਲਾ ਰਿਹਾ।
ਨਹੀਂ, ਇੱਕ ਦੇ ਜੀ ਚਲਾਣਾ।
ਆਵਾਜ਼ ਨਹੀਂ ਆਣੀ ਪਿੱਛੋਂ ਆਵਾਜ਼।
ਮੈਨੂੰ ਜਿਹੜਾ ਅੱਜ ਇਹ ਮੰਗ ਪੱਤਰ ਦਿੱਤਾ ਗਿਆ ਜੀ, ਇਸ ਤੇ ਪੂਰੀ ਕਾਰਵਾਈ ਹੋਏਗੀ। ਮੇਰਾ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਹੈ ਕਿ ਜਿਹੜਾ ਕੋਈ ਡੀਲਰ ਹੈ, ਆੜ੍ਹਤੀ ਹੈ, ਜਿਹੜਾ ਮਾੜੇ ਕੰਮ ਕਰ ਰਿਹਾ ਹੈ, ਉਹਨਾਂ ਤੇ ਪਟਿਆਲਾ ਪ੍ਰਸ਼ਾਸਨ ਜਿਹੜਾ ਸਖਤੀ ਨਾਲ ਕਾਰਵਾਈ ਕਰੇਗਾ। Thank you.
Mic ਇੱਧਰ ਕਰ ਦਿਓ, ਮਾਈਕ।